ਅਲਸੋ ਕੀ ਨਾਮ ਹੋਤਾ ਸਭ ਤੋਂ ਪਹਿਲਾਂ ਨਾ ਜਾਇ ਪੀਂ ਗਿਆ ਪਰ ਤਾਂ ਖਦਾ ਮੈਂ ਇਸ ਚਿਸ਼ਮਾ ਨਹਿਰ ਪਾਰਤੀ ਭਾਰਤੀ ਆਮ ਜਨਤਾ ਪਾਰਟੀ ਲਖਸਵਾ ਜੀ ਪ੍ਰਸਤਾਨ ਤੋਂ ਸਾਰਜੋ ਕੀ ਮੁੱਦਾ ਹੈ ਦੇਖੋ ਪੰਜਾਬ ਦੇ ਜੋ ਵੀ ਆਮਾਨੀ ਪਾਰਟੀ ਬਣੀ ਆ ਗੁੰਡਾਗਰਦੀ ਪੂਰੀ ਸਿਖਰਾਂ ਤੇ 18 ਬਸ 16 ਚੱਲਦੀਆਂ ਤੇ ਪ੍ਰਸ਼ਾਸਨ ਜੀ ਬਿਲਕੁਲ ਜ਼ੀਰੋ ਬੈਠਾ ਉਹ ਪਿੰਡ ਕਾਲਾ ਦੀ ਗੱਲ ਆ ਬੀਬੀ ਦੇ ਘਰ ਵਰਕੇ ਕੋਈ ਨਹੀਂ ਰਿਸਟਾਇਰ ਜੀ ਇਹ ਰੈਲਟੀ ਆ ਉਹਨਾਂ ਨੇ ਘਰਵਾਰ ਤੇ ਇਹਨਾਂ ਤੇ ਅਟੈਕ ਕੀਤਾ ਤੇ ਧੱਕਾ ਮਾਰ ਕੇ ਜਦ ਕਿ بیوی ਪ੍ਰੈਗਨੈਂਟ ਆ ਔਰ ਆਪਣੇ ਬਚਾ ਕਰਨ ਵਾਸਤੇ ਉਹਨਾਂ ਨੇ ਆਪਣੇ ਤੁਸੀਂ ਜੱਟਾ ਮਾਰ ਕੇ ਦਖਲ ਹੋ ਗਏ ਠੀਕ ਹੈ ਜੀ ਪਾਰਟੀ ਨੇ ਹਮੇਸ਼ਾ ਗਰੀਬਾਂ ਵਾਸਤੇ ਸਟੈਂਡ ਲਿਆ ਵਾ ਭਾਰਤੀ ਮੰਡੀ ਇਹ ਪਾਰਟੀ ਆ ਜਿਹੜੀ ਹਮੇਸ਼ਾ ਗਰੀਬਾਂ ਵਾਸਤੇ ਖੜੀ ਆ ਤੇ ਇਹ ਪਲੇਟਫਾਰਮ 'ਤੇ ਇਨਸਾਫ ਦੇ ਲੋਕਾਂ ਵਾਸਤੇ ਇਨਸਾਫ ਵਾਸਤੇ ਲੜਾਈ ਜਾਂਦਾ ਵਾ ਤੇ ਨਾ ਸਿਰਫ ਇਹਨਾਂ ਲੋਕਾਂ ਕੋਲ ਗੱਲ ਇਹ ਨਹੀਂ ਸੀ ਕਿ ਉਹਨਾਂ ਦੇ ਉਹ ਦਾਖਲ ਹੋਏ ਸੀ ਕਿ ਐਮਲ ਲਗਾਈ ਉਹਨਾਂ ਨੇ ਐਮਲ ਲਗਾਈ ਆ ਮੈਂ ਆਪਣੀ ਇਹ ਹਸਪਤਾਲ ਪ੍ਰਸ਼ਾਸਨ ਦੱਸ ਰਹਾ ਵਾਂ ਕਿ ਉਹਨਾਂ ਦਾ ਕਿ ਜਿਹੜੀ ਹੈ ਨਾ ਵੇਖੋ ਹਸਪਤਾਲ ਦੇ ਬੂਖ ਸਵਤ ਕਰਾ ਹੋ ਰਿਹਾ ਵਾ 217 ਹਜ਼ਾਰ ਵੀ ਚਲ ਜਾਂਦੇ ਆ ਐਮਲ ਕਟਾਉਂਦੇ ਹੋਏ ਐਮਲ ਕਟਾਉਣਦੇ ਆ ਤੇ ਫਿਰ ਐਮਲ ਦੇ ਹੱਥੇ ਪੇਪਰ ਚਾਗਰ ਦਿੰਦੀ ਆ ਸਾਡੀ ਪ੍ਰਸ਼ਾਸਨ ਤੋਂ ਮੰਗ ਆ ਕਿ ਇੱਕ ਤਾਂ ਬਰਾ ਬੀਬੀ ਜਿਹੜੀ ਪੂਰੀ ਸਕੈਨਿੰਗ ਕਰਕੇ ਜ ਉਸ ਚ ਸਮਝ ਆ ਜਾਵੇ ਤੇ ਜਿਨ੍ਹਾਂ ਬੰਦੇ ਨੇ ਆਪਣੇ ਆਪ ਸਤਾ ਮਾਰ ਕੇ ਝੂਠੀ ਐਮਲ ਕਟਾਈਆਂ ਵਾ ਉਹਨਾਂ ਖਿਲਾਫ ਵੀ ਬੰਦੀ ਦੀ ਕੋਈ ਨਹੀਂ ਕਰ ਰਹੀ ਦੀ ਆ ਜੇ ਤਾਂ ਪ੍ਰਸ਼ਾਸਨ ਨੇ ਉਨੇ ਲਾਗੂ ਨਾ ਹੋਵੇ ਕਿਤਾ ਤਾਂ ਸਾਡੀ ਪਾਰਟੀ ਰੋਸ ਨਿਯਾਰੇ ਕਿਤੇ ਜਾਂ ਤਾਂ ਬਗਲੇ ਸਨ ਨਿਕਲ ਜਾਵੇਗਾ ਜਿਹੜੀ ਜੰਮੀ ਆਰੀ ਜਿਹੜਾ ਪ੍ਰਸ਼ਾਸਨ ਨੇ ਸੇਵਾ ਦੀ ਤੇ ਕੋਈ ਪ੍ਰਸ਼ਾਸਨ ਜੀ ਹੋਈ ਨਹੀਂ ਨਾ ਤਾਂ ਜਿਹੜਾ ਹੁਣ ਇਹਨਾਂ ਵੱਲੋਂ ਕੋਈ ਵੀ ਜਨਕੀ ਇਹਨਾਂ ਦੇ ਮੰਗ ਤੇ ਕੋਈ ਅਮਲ ਦਾ ਕਾਰਜ ਨਹੀਂ ਹੋਈ ਉਹ ਤੇ ਤੁਸੀਂ ਹੁਣ ਕੀ ਕਰੋਗੇ ਮੈਂ ਅਮਰਾ ਕੱਲ੍ਹ ਲਈ ਜੀ ਅੱਜ ਇਸ ਕੈਣੀ ਦਾ ਇਸ ਕੈਣੀ ਦੀ ਕੋਈ ਗੱਲ ਹੁੰਦਾ ਤਾਂ ਪਿਆ ਮੇਰੇ ਵੈਸੇ ਪ੍ਰਸ਼ਾਸਨ ਕੋਲ ਸਾਡੀ ਗੱਲ ਮੰਨਦਾ ਵੀ ਆ ਇਹ ਨਹੀਂ ਕਿ ਮੰਨਦਾ ਨਹੀਂ ਅਸੀਂ ਜੇਵੇ ਮੰਨਦੇ ਉਹ ਹੁਣੇ ਉਹ ਸਾਡੇ ਨਾਲ ਜਿਹੜਾ ਝੂਠੀ ਅਮਲ ਕਟਾ ਕੇ ਬਿਠਾ ਰਿਹਾ ਪਹਿਲਾਂ ਪਹਿਲਾਂ ਝੂਠੀ ਦੇਂ ਗਈ ਜਾਵੇ ਇੱਕ ਦਾ ਘਰਵਾਰ ਠੀਕ ਹੈ ਕਿਸੇ ਦੇ ਘਰ ਵਰਨਾ ਵੀ ਪ੍ਰਾਹ ਦਾੜਾ ਪੈਣਾ ਉਹਨੇ ਘਰ ਵਰਕੇ ਬੀਬੀ ਨੂੰ ਟੱਕਿਆ ਇਹਨਾਂ ਬੀਬੀ ਦੇ ਕੋਟ ਮਾਰ ਕੀਤੀ ਆ ਇੱਕ ਲੇਟਸ ਨੂੰ ਇੱਕ ਬੰਦਾ ਕੋਟ ਮਾਰ ਕਰ ਤੇ ਬੜੀ ਮਿੰਨੀਆਂ ਗੱਲ ਆ ਪਰ ਪੰਜਾਬ ਜਿਹਾ ਵੀ ਦੇਖ ਮੈਂ ਕਾਹਦੀ ਖਬਰ ਦੇਖੀ ਆ ਪਰੰਤਨ ਇੱਕ ਬੀਬੀ ਨੂੰ ਆ ਨਵੀਂ ਨਿਵਸਤ ਕਰਕੇ ਪੁਰਾ ਕੁਮਾ ਹੈ ਜੇ બીજી ਚੱਲਦੀ ਬੀ ਸੀ ਬੀਬੇ ਨੂੰ ਇਨਸਾਫ ਮਿਲਣਾ ਬੜੀ ਮਾਰੀ ਮਾਰੀ ਗਈ ਤੇ ਇਨਸਾਫ ਮਿਲਣ ਦੀ ਜੀ ਉਹ ਸਾਡੀ ਮਾਰੀ ਨੇ ਹਮੇਸ਼ਾ ਪਰ ਇਹਨਾਂ ਵਿਰੋਧ ਕੀਤਾ ਵਾ ਦਿਨਾਂ ਲੋਕਾਂ ਨੇ ਟੱਕੇ ਕਰਦੇ ਇਹਨਾਂ ਵਿਰੋਧ ਕੀਤਾ ਵਾ ਮੈਂ ਇਹਨਾਂ ਕਹਿੰਦਾ ਕਿ ਮੈਂ ਜਾ ਚਾਗਾ ਜਾਂ ਵੀ ਜੇਪਾਰ ਅੰਜੀ ਕੀ ਨਾਮ ਆ ਤੁਹਾਡਾ ਮੇਰਾ ਨਾਮ ਜੋਤੀ ਆ ਜੀ ਕਿੱਥੇ ਦੇ ਰਹਿਣਾ ਲੇਓ ਕਿਹੜਾ ਲਾਉਂਦੇ ਕਿਹੜਾ ਜਲਾਏ ਜਿਲਾ ਕਰਪੋਤਲਾ ਹਾਂਜੀ ਕੀ ਗੱਲ ਤੁਹਾਡੇ ਨਾਲ ਹੋਈ ਜਿਹੜਾ ਝਗੜੇ ਦੀ ਕੋਈ ਗੱਲ ਕਰ ਰਹੇ ਹੋ ਕੁਝ ਨਹੀਂ ਅਸੀਂ ਨੋਸਸ ਕਰ ਰਹੀ ਸੀ ਗੀਆਂ ਸਾਨੂੰ ਨਹੀਂ ਪਤਾ ਇਹ ਮਾਰੇ ਕੀ ਗੱਲ ਹੋਈ ਘਰੇ ਪਲਾ ਸਾਡੇ ਇਹਨਾਂ ਦੇ ਦਰਵਾਜ਼ਾ ਆਪਾਂ ਨੂੰ ਦਰਵਾਜ਼ਾ ਆਪਾਂ ਨਹੀਂ ਕਿ ਸਿੱਧਾ ਇਹਨਾਂ ਦੇ ਬੰਦੇ ਸਾਡੇ ਘਰੇ ਆਏ ਆਣ ਕੇ ਸਾਬੂ ਤੱਕਾ ਮੂਕੀ ਕੀਤੀ ਮਾਰਿਆ ਤੱਕਾ ਦਿੱਤਾ ਸੀ ਇੱਕ ਦਾ ਨਾਂ ਜੌਨੀ ਆ ਜੀ ਦੂਜਾ ਦਾ ਭਰਾ ਦਾ ਨਾਂ ਸੋਨੂ ਆ ਜੀ ਰੋਜ਼ ਕਿੱਥੇ ਆ ਸਾਡੇ ਨਾਲ ਸਾਡੇ ਗਵਾਂਢੀ ਹਾਂਜੀ ਹਾਂਜੀ ਲੜਾਈ ਕਿਸ ਗੱਲ ਤੋਂ ਹੋਈ ਮੜਾਈ ਸਰ ਇਹ ਨਹੀਂ ਪਤਾ ਨਹੀਂ ਹੋਦੀ ਕਿ ਹੁੰਦਾ ਇਸ ਗੱਲ ਦਾ ਨਿਸ਼ਾਨਾ ਪਤਾ ਕੋਈ ਬੰਦੇ ਨੂੰ ਆਪਸੇ ਗੱਲ ਹੁੰਦੀ ਹਾਂਜੀ ਠੀਕ ਹੋ ਗਈ ਕੋਈ ਜੀ ਉਸ ਤੋਂ ਬਾਅਦ ਉਹ ਮੜੀ ਸਾਡੇ ਘਰੇ ਆਣ ਕੇ ਬੰਦੇ ਨੇ ਸਾਡੇ ਘਰੇ ਕੋਈ ਬੰਦਾ ਨਹੀਂ ਸੀਗਾ ਅਸੀਂ ਨੋ ਸੱਸੀ ਜਾਂ ਜਾਣ ਕਿ ਇਹਨੇ ਅਟੈਕ ਕੀਤਾ ਸਾਨੂੰ ਮਾਰਿਆ ਘੁੱਟਿਆ ਠੀਕ ਤਾਂ ਪਤਾ ਕੀਤਾ ਹਾਂਜੀ ਮੈਨੂੰ ਤਾਂ ਕਾਹਦੀ ਪਤਾ ਕਾਫੀ ਮਰਦ ਜੀ ਨੇ ਪ੍ਰੈਗਨੈਂਟ ਆਣਾ ਇਹ ਵੀ ਗੱਲ ਦਾ ਪਤਾ ਸੀਗਾ ਜੀ ਕਿ ਉਹ ਪ੍ਰੈਗਨੈਂਟ ਨਾਲ ਮੈਨੂੰ ਪਹਿੰਦੀ ਤੱਕਾ ਦਿੱਤਾ ਇਹਨੂੰ ਫਿਰ ਤੁਸੀਂ ਆਪਣਾ ਬਚਾਅ ਕੀਤਾ ਹੈ ਹਾਂਜੀ ਸਰ ਐਟੇ ਵੀ ਮਾਰਨ ਲੱਗੇ ਸੀ ਪਰ ਸਰ ਮੈਂ 사이ਡ ਤੇ ਹੋ ਗਈ ਹੋਰ ਕੀ ਵਾਅਦਾ ਕੱਟ ਕਰਕੇ ਗਿਆ ਤੁਹਾਡੇ ਨਾਲ ਸਾਡੇ ਨਾਲ ਸਰ ਕਾਫੀ ਕੁੱਟ ਮਾਰ ਮੇਰੀ ਸੱਸ ਨੂੰ ਗਾਲਾਂ ਬਹੁਤ ਕੱਢ ਕੇ ਗਏ ਨੇ ਘਰ ਵਾਲਕੇ ਕਾਫੀ ਵਾਦਾ ਮੇਰੇ ਕੱਪੜੇ ਵੀ ਪਾਰ ਕੇ ਗਏ ਨੇ ਤੁਹਾਡੇ ਤੇ ਹਾਂਜੀ ਹੁਣ ਤੁਹਾਡੀ ਕੀ ਮੰਗ ਹੈ ਸਾਡੀ ਇਹ ਮੰਗ ਹੈ ਜੀ ਸਰ ਉਹਨਾਂ ਨੂੰ ਸਾਨੂੰ ਨਸਾਫ ਦਿੱਤਾ ਜਾਵੇ ਉਹਨਾਂ ਨੂੰ ਵੀ ਸਜ਼ਾ ਦਿੱਤੀ ਜਾਵੇ ਜਿਨ੍ਹਾਂ ਨੇ ਸਾਡੇ ਖਲਾਫ ਸਾਡੇ ਘਰ ਆਣ ਕੇ ਇਹਨਾਂ ਨੂੰ ਇਦਾਂ ਕੀਤੀ ਹੈ ਠੀਕ ਹੈ